ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਵਿੱਤ ਵਿਭਾਗ ਦੇ ਵੱਲੋਂ ਮਿਤੀ 20/9/2025 ਨੂੰ ਮੁਲਾਜ਼ਮਾਂ ਤੇ ਪੈਨਸ਼ਨਰਸ ਦੇ ਜਿਹੜਾ ਕਿ ਲਈ ਜਿਹੜਾ 125% ਡੀਏ ਤੇ ਸਪੀਕਿੰਗ ਆਰਡਰ ਜਾਰੀ ਕੀਤੇ ਗਏ। ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨਰਸ ਦੇ ਵੱਲੋਂ ਕੀ ਮੰਗ ਕੀਤੀ ਗਈ, ਸਰਕਾਰ ਦੇ ਵੱਲੋਂ ਕੀ ਜਵਾਬ ਦਿੱਤਾ ਗਿਆ, ਕੀ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਕੀ ਡਿਸੀਜਨ ਦਿੱਤਾ ਗਿਆ, ਸਾਰੀ ਹੀ ਜਾਣਕਾਰੀ ਤੁਹਾਨੂੰ ਇਸ ਚੈਨਲ ਦੇ ਰਾਹੀਂ, ਵੀਡੀਓ ਰਾਹੀਂ ਦਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪਟੀਸ਼ਨਰਸ ਨੰਬਰ 14709 ਪ੍ਰੀਤਮ ਸਿੰਘ ਨਾਗਰਾ and others versus State of Punjab 2023 ਦੇ ਵਿੱਚ ਪਟੀਸ਼ਨਰਸ ਨੇ ਮੰਗ ਕੀਤੀ ਗਈ ਸੀ ਕਿ ਜੋ ਬੇਸਿਕ ਪੈਨਸ਼ਨ ਦੇ ਉੱਪਰ ਫਾਰਮੂਲਾ ਲਗਾਇਆ ਗਿਆ ਸੀ 276 ਨੰਬਰ ਨੋਟੀਫਿਕੇਸ਼ਨ 29/10/2021, ਤਾਂ ਉਸ ਉੱਪਰ ਜੋ ਫਾਰਮੂਲਾ ਲੱਗਿਆ ਸੀਗਾ 5.20 ਦਾ, ਜੋ ਬੈਂਕ ਦੇ ਵੱਲੋਂ ਪੈਨਸ਼ਨਰ ਦੇ ਵਿੱਚ ਵਾਧਾ ਕੀਤਾ ਗਿਆ, ਬੇਸਿਕ ਪੈਨਸ਼ਨ ਦੇ ਉੱਪਰ 113% ਡੀਏ ਲਾਉਂਦੇ ਹੋਏ 15% ਦੇ ਵਾਧੇ ਦੇ ਨਾਲ ਜੋ ਪੈਨਸ਼ਨ ਹੈ ਉਹ 1/1/2016 ਨੂੰ ਫਿਕਸ ਕਰ ਦਿੱਤੀ ਗਈ। ਪਰੰਤੂ ਪਟੀਸ਼ਨਰਸ ਦੇ ਵੱਲੋਂ ਮੰਗ ਕੀਤੀ ਗਈ ਕਿ ਜੋ ਬੇਸਿਕ ਪੈਨਸ਼ਨ ਦੇ ਉੱਪਰ 125% ਡੀਏ ਲਗਾ ਕੇ 15% ਦਾ ਵਾਧਾ ਦਿੱਤਾ ਜਾਵੇ। ਇਹ ਪਟੀਸ਼ਨਰਸ ਦੇ ਵੱਲੋਂ ਮੰਗ ਕੀਤੀ ਗਈ ਸੀ। ਹੁਣ ਆਪਾਂ ਇਹ ਵੀ ਦੇਖਦੇ ਹਾਂ ਕਿ ਪੰਜਾਬ ਸਰਕਾਰ ਦੇ ਵੱਲੋਂ ਇਸ ਮੰਗ ਦੇ ਉੱਪਰ ਕੀ ਜੋ ਤੱਥ ਪੇਸ਼ ਕੀਤੇ ਗਏ, ਸਰਕਾਰ ਦੇ ਵੱਲੋਂ ਜੋ ਆਪਾਂ ਜਿਹੜੇ ਪੱਖ ਰੱਖਿਆ ਗਿਆ ਸੀਗਾ। ਅਸੀਂ ਤੁਹਾਨੂੰ ਇਸ ਸਪੀਕਿੰਗ ਆਰਡਰ ਦੇ ਬਾਰੇ ਪੂਰੀ ਜਾਣਕਾਰੀ ਦਵਾਂਗੇ। 30/4/21 ਨੂੰ ਇਸ ਨੂੰ ਜਿਹੜੀ ਕਮੇਟੀ ਜਿਹੜੀ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਮੁਲਾਜ਼ਮਾਂ ਤੇ ਪੈਨਸ਼ਨ ਯੂਨੀਅਨ ਦੇ ਨੁਮਾਇੰਦਿਆਂ ਜੋ ਬੈਠੇ ਸਨ, 30/4/21 ਨੂੰ ਜੋ ਰਿਪੋਰਟ ਪੇਸ਼ ਕੀਤੀ ਗਈ ਸੀ ਕਮੇਟੀ ਆਫ ਮਿਨਿਸਟਰ ਨੂੰ, ਉਸ ਰਿਪੋਰਟ ਦੇ ਵਿੱਚ 31/12/15 ਨੂੰ ਜੋ ਵੀ ਪੈਨਸ਼ਨ ਡਰਾ ਕਰ ਰਹੇ ਸਨ, ਬੇਸਿਕ ਪੈਨਸ਼ਨ ਅਤੇ ਜਾਂ ਮੌਜੂਦਾ ਬੇਸਿਕ, ਉਸ ਦੇ ਉੱਪਰ ਘੱਟੋ ਘੱਟ 15% ਦਾ ਜੋ ਵਾਧਾ ਹੈ ਉਹ ਦੇਣ ਦੀ ਸਹਿਮਤੀ ਬਣੀ। ਤਾਂ ਇਹ ਸਹਿਮਤੀ ਦੇ ਸਨਮੁਖ ਜੋ 26/8/2021 ਨੂੰ ਕੈਬਨਿਟ ਦੀ ਮੀਟਿੰਗ ਹੋਈ ਸੀ, ਉਸ ਦੇ ਵਿੱਚ ਜੋ ਮੁਲਾਜ਼ਮਾਂ ਨੂੰ ਬੇਸਿਕ ਪੇ ਦੇ ਉੱਪਰ ਜੋ ਹੈ ਡਰਾ ਕਰ ਰਹੇ ਸੀ 31/12/15 ਨੂੰ 2.25 ਦਾ ਫੈਕਟਰ, 2.59 ਦਾ ਫੈਕਟਰ, ਇਹ ਜਿਹੜੀ ਪਿਓਰਲੀ ਫੈਕਟਰ ਸਨ। ਘੱਟੋ ਘੱਟ 15% ਵਾਧਾ ਜੇ ਕਿਸੇ ਨੂੰ ਇਹਨਾਂ ਦੇ ਵਿੱਚ ਫਾਇਦਾ ਨਹੀਂ ਹੋ ਰਿਹਾ, ਤਾਂ ਬੇਸਿਕ ਤੇ ਜੋ ਡਰਾ ਕਰ ਰਹੇ ਸੀ ਉਸ ਦੇ ਉੱਪਰ 113% ਪਲੱਸ 15% ਵਾਧੇ ਦੇ ਨਾਲ 1/1/16 ਨੂੰ ਜੋ ਪੇ ਫਿਕਸ ਕਰ ਦਿੱਤੀ ਗਈ ਸੀ। ਇਸੇ ਹੀ ਤਰ੍ਹਾਂ ਜੋ ਪੈਨਸ਼ਨ ਸੀ, ਬੇਸਿਕ ਪੈਨਸ਼ਨ ਦੇ ਉੱਪਰ 113% ਤੇ 15% ਵਾਧੇ ਦੇ ਨਾਲ ਜੋ ਬੇਸਿਕ ਪੈਨਸ਼ਨ ਫਿਕਸ ਕਰ ਦਿੱਤੀ ਗਈ। ਇਸ ਦੇ ਸਨਮੁਖ 1228 ਨੰਬਰ ਜਿਹੜਾ ਨੋਟੀਫਿਕੇਸ਼ਨ ਜੋ ਕਿ 20/9/2021 ਨੂੰ ਜਿਹੜਾ ਕਿ ਜਾਰੀ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਜਿਹੜਾ ਹੈ 15% ਵਾਧੇ ਦੇ ਜਿਹੜਾ ਵਾਧਾ ਜੋ ਨੁਕਤਾ ਸੀ ਉਹ ਦਿੱਤਾ ਗਿਆ ਸੀ। ਉਸ ਤੋਂ ਬਾਅਦ ਪੈਨਸ਼ਨਰਸ ਦੇ ਲਈ ਨੋਟੀਫਿਕੇਸ਼ਨ ਉਸ ਤੋਂ ਬਾਅਦ ਰਿਲੀਜ਼ ਕੀਤੀ ਗਈ, ਜੋ 276 ਨੰਬਰ ਨੋਟੀਫਿਕੇਸ਼ਨ ਸੀ। 29/10/21 ਸਰਕਾਰ ਦੇ ਵੱਲੋਂ ਜੋ ਪੱਖ ਪੇਸ਼ ਕੀਤਾ ਗਿਆ ਸੀ, ਉਸ ਦੇ ਵਿੱਚ ਕਿਹਾ ਗਿਆ ਕਿ 113% ਦਾ ਜੋ ਡੀਏ ਹੈ ਉਹ ਸਥਿਰ ਰੱਖ ਕੇ ਇਹ ਫਾਰਮੂਲਾ ਜਾਂ ਜਿਹੜੀ ਹੈ ਕੈਲਕੂਲੇਸ਼ਨ ਕੀਤੀ ਗਈ ਹੈ, ਜਿਸ ਦੇ ਵਿੱਚ 113% ਡੀਏ ਦੇ ਨਾਲ 15% ਵਾਧੇ ਦਾ ਜੋ ਫਾਰਮੂਲਾ ਹੈ ਉਹ ਕਰਮਚਾਰੀਆਂ ਨੂੰ ਅਤੇ ਪੈਨਸ਼ਨਰਸ ਨੂੰ ਦਿੱਤਾ ਗਿਆ ਹੈ। ਬੈਂਕ ਦੇ ਵੱਲੋਂ ਜੋ ਪੈਨਸ਼ਨ ਹੈ ਉਹਨਾਂ ਨੂੰ ਜਿਹੜੀ ਕਿ ਤੁਹਾਨੂੰ ਅਸੀਂ ਦੱਸਿਆ ਕਿ ਜਿਹੜਾ 5.20 ਦੇ ਨਾਲ ਜਿਹੜਾ 113% ਤੇ 15% ਦੇ ਨਾਲ ਫਿਕਸ ਕਰ ਦਿੱਤੀ ਗਈ ਹੈ। ਉਸ ਤੋਂ ਬਾਅਦ ਜਿਹੜਾ ਹੈ 28/8/2025 ਨੂੰ ਜੋ 5 ਪੁਆਇੰਟ ਏ ਸੀ, ਜਿਸ ਵਿੱਚ ਨੋਸ਼ਨਲ ਪੈਨਸ਼ਨ ਰੀਫਿਕਸੇਸ਼ਨ ਜਿਹੜੀ ਸੀ ਉਸ ਨੂੰ ਵਿਚਾਰ ਅਧੀਨ ਰੱਖ ਲਿਆ ਸੀ। ਸਰਕਾਰ ਨੇ ਇਸ ਦੇ ਉੱਪਰ ਤਰਕ ਦਿੱਤਾ ਹੈ ਕਿ ਜੇਕਰ 113% ਵਾਲਾ ਜੋ ਫਾਰਮੂਲਾ ਹੈ ਇਸ ਦੇ ਵਿੱਚ ਸੋਧ ਕੀਤੀ ਜਾਂਦੀ ਹੈ ਤਾਂ ਖਜ਼ਾਨੇ ਦੇ ਉੱਪਰ ਗੰਭੀਰ ਪ੍ਰਭਾਵ ਪਵੇਗਾ ਅਤੇ ਪੰਜਾਬ ਸਰਕਾਰ ਤੇ ਬਹੁਤ ਹੀ ਜ਼ਿਆਦਾ ਜਿਹੜਾ ਵਿੱਤੀ ਬੋਝ ਪਵੇਗਾ, ਜਿਸ ਦੇ ਨਾਲ ਹੀ ਜੋ ਜੱਜਮੈਂਟ ਹੈ ਮਿਤੀ 12/10/13 ਅਤੇ 30/9/16 ਦਾ ਹਵਾਲਾ ਦਿੰਦੇ ਹੋਏ ਜਿਹੜਾ Civil Writ Petition number 25703 of 2012 AP Sharma and others versus State of Punjab and Civil Writ Petition number 2866 of 2014 convener ਜਿਹੜਾ ਕਿ Karanveer Singh and other versus State of Punjab ਦਾ ਹਵਾਲਾ ਦਿੰਦੇ ਹੋਏ ਸਰਕਾਰ ਦੇ ਵੱਲੋਂ ਇਹ ਤਰਕ ਪੇਸ਼ ਕੀਤਾ ਗਿਆ ਕਿ 2011 ਦੇ ਵਿੱਚ ਆਲਰੇਡੀ ਜੋ ਪੈਨਸ਼ਨਰ ਹਨ, EMPLOYEES ਹਨ, ਉਹਨਾਂ ਨੂੰ ਜੋ ਰਿਵਾਈਜ਼ ਹੈ ਉਹਨਾਂ ਦਾ ਬੈਨੀਫਿਟ ਦਿੱਤਾ ਜਾ ਚੁੱਕਿਆ ਹੈ। ਤਾਂ ਸਾਰੇ ਤੱਥ ਸੁਣਨ ਤੋਂ ਬਾਅਦ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ Civil Writ Petition number 14709 Pritam Singh Nagra and others versus State of Punjab, ਜੋ ਕਿ 2023 ਦੀ ਰਿਟ ਸੀ, ਉਸ ਨੂੰ ਜਿਹੜਾ ਹੈ ਡਿਕਲਾਈਨ ਕਰਦੇ ਹੋਏ ਜਿਹੜਾ ਪਟੀਸ਼ਨਰ ਦੀ ਮੰਗ ਸੀ ਕਿ ਬੇਸਿਕ ਪੈਨਸ਼ਨ ਜਾਂ ਪੇਪਰ 125% ਡੀਏ ਦੇ ਨਾਲ 15% ਵਾਧੇ ਦਾ ਜੋ ਫਾਰਮੂਲਾ ਉਹ ਦਿੱਤਾ ਜਾਵੇ, ਉਸ ਨੂੰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਰੱਦ ਕਰ ਦਿੱਤਾ ਗਿਆ, ਜਿਸ ਦੇ ਅਗੇਂਸਟ ਜੋ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਦੇ ਵੱਲੋਂ ਸਪੀਕਿੰਗ ਆਰਡਰ 20/9/2025 ਨੂੰ ਜਾਰੀ ਕਰ ਦਿੱਤੇ ਗਏ। ਸੋ ਦੋਸਤੋ, ਆਸ ਕਰਦੇ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਹੀ ਪਸੰਦ ਆਏਗੀ। ਪਸੰਦ ਆਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ। ਧੰਨਵਾਦ ਜੀ।